ਹਾਂਜੀ, ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਦੋਸਤੋ, ਅੱਜ ਦੀ ਕਹਾਣੀ ਹੈ ਅਮਾਨਤ, ਜਿਹੜੀ ਕਿ ਉੱਨੀ ਸੌ ਸੰਤਾਲੀ ਦੇ ਫਸਾਦਾਂ ਵੇਲੇ ਦੀ ਇੱਕ ਮਾਰਮਿਕ ਗਾਥਾ ਹੈ, ਜਿਸ ਨੂੰ ਗੁਰਮੇਲ ਸਿੰਘ ਪੰਨੂ ਹੋਰਾਂ ਨੇ ਲਿਖਿਆ ਹੈ। ਸੋ ਪੇਸ਼ ਹੈ ਕਹਾਣੀ ਅਮਾਨਤ। ਨੀਵੀਂ ਜਿਹੀ ਛੱਤ ਵਾਲੇ ਹੋਟਲ ਦਾ ਕਮਰਾ ਜਦ ਸ਼ਰਾਬ ਦੀ ਬੂ ਤੇ ਸਿਗਰਟਾਂ ਦੇ ਧੂੰਏਂ ਨਾਲ ਭਰ ਗਿਆ ਤਾਂ ਉਸਨੇ ਕਹਿਣਾ ਸ਼ੁਰੂ ਕੀਤਾ, ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦ ਸਤਲੁਜ ਤੇ ਬਿਆਸ ਵਿੱਚ ਕੋਈ ਅਟਕੀ ਅਟਕਾਈ ਲਾਸ਼ ਵੀ ਰੁੜ੍ਹ ਕੇ ਤੁਰੀ ਆਉਂਦੀ ਸੀ, ਜਦ ਪਿੰਡਾਂ ਦੇ ਲਾਗਲਿਆਂ ਛੱਪੜਾਂ ਟੋਭਿਆਂ ਚੋਂ ਹਾਲੇ ਵੀ ਕੋਈ ਨਾ ਕੋਈ ਲੋਥ ਫੁੱਲ ਕੇ ਪਾਣੀ ਉੱਤੇ ਤਰ ਜਾਂਦੀ ਸੀ। ਤੇ ਨਾਲੇ ਉਸ ਸਾਲ ਹੜ੍ਹ ਵੀ ਬੜੇ ਆਏ ਸਨ, ਦੂਰ ਦੂਰ ਤੱਕ ਪਾਣੀ ਫੈਲ ਗਿਆ ਸੀ। ਅਣਗਿਣਤ ਲਾਸ਼ਾਂ ਉਸ ਸਾਲ ਪਾਣੀ ਵਹਾ ਕੇ ਪੂਰਬ ਤੋਂ ਪੱਛਮੀ ਪੰਜਾਬ ਵੱਲ ਲੈ ਗਿਆ ਸੀ। ਜੋ ਲਾਸ਼ ਵੀ ਹੌਲੀ ਭਾਰੀ ਬਦਸੂਰਤ ਖੂਬਸੂਰਤ ਕਿਸੇ ਪਿਆਰੇ ਨੇ ਪਾਣੀ ਸੁੱਟ ਦਿੱਤੀ, ਪਾਣੀ ਨੇ ਉਸ ਨੂੰ ਆਪਣੀ ਵਿਸ਼ਾਲ ਹਿੱਕ ਨਾਲ ਲਾ ਲਿਆ ਤੇ ਲੈ ਗਿਆ ਵਹਾ ਕੇ ਦੂਰ ਦੂਰ, ਜਿੱਥੇ ਇੱਕ ਨਵਾਂ ਦੇਸ਼ ਬਣ ਚੁੱਕਾ ਸੀ। ਦਰਅਸਲ ਦਰਿਆਵਾਂ ਦੀ ਦਰਿਆ ਦਿਲੀ ਹੈ ਵੀ ਕਹਾਵਤੀ। ਨਕਸ਼ੇ ਤੇ ਖਿੱਚੀ ਲਕੀਰ ਧਰਤੀ ਵਿੱਚ ਜੜ੍ਹ ਪਕੜ ਰਹੀ ਸੀ। ਹੱਦ ਲੱਗ ਗਈ ਸੀ। ਹੱਦ ਦੇ ਦੋਵੇਂ ਪਾਸੇ ਫੌਜਾਂ ਆਪਣੇ ਅਮਲੇ ਫੈਲੇ ਸਣੇ ਜੰਮ ਗਈਆਂ ਸਨ। ਆਮ ਲੋਕਾਂ ਦਾ ਇੱਕ ਪਾਸਿਓਂ ਦੂਜੇ ਪਾਸੇ ਜਾਣਾ ਆਉਣਾ ਬੰਦ ਕੀਤਾ ਜਾ ਰਿਹਾ ਸੀ। ਹੱਦ ਉੱਤੇ ਪਹਿਰੇ ਮਜ਼ਬੂਤ ਹੋ ਗਏ ਸਨ। ਵਾਹਗੇ ਦੇ ਕੋਲ ਇੱਕ ਮਹੀਨ ਨਾਜ਼ੁਕ ਟੁੱਟੂ ਟੁੱਟੂ ਕਰਦੀ ਤਾਰ ਦੋਹਾਂ ਦੇਸ਼ਾਂ ਨੂੰ ਜੋੜੀ ਬੈਠੀ ਸੀ। ਪੰਜਾਬ ਦੇ ਹਾਲਾਤ ਬਾਰੇ ਬੰਬਈ ਬੈਠਿਆਂ ਮੈਨੂੰ ਕੁਝ ਕੁਝ ਅਖਬਾਰਾਂ ਤੋਂ ਪਤਾ ਲੱਗਦਾ ਤੇ ਕੁਝ ਉਹਨਾਂ ਲੋਕਾਂ ਕੋਲੋਂ ਜੋ ਪੱਛਮੀ ਪੰਜਾਬ ਤੋਂ ਜਾਨਾਂ ਬਚਾ ਕੇ ਭੱਜ ਆਏ ਸਨ ਜਾਂ ਪੂਰਬੀ ਪੰਜਾਬ ਤੋਂ ਨੱਠ ਕੇ ਬੰਬਈ ਆ ਗਏ ਸਨ। ਕੋਠੀਆਂ ਦੀ ਮਾਲਕ ਮੇਰੀ ਫੁੱਫੀ ਅੰਬਾਲੇ ਤੋਂ ਜਾਨ ਬਚਾ ਕੇ ਟੱਬਰ ਦੇ ਜੀਆਂ ਸਣੇ ਲਾਹੌਰ ਪਹੁੰਚ ਗਈ ਸੀ। ਉਸ ਦਾ ਖਤ ਆਇਆ ਕਿ ਉਸ ਦੀ ਲੜਕੀ ਖੁਰਸ਼ੀਦ ਨੂੰ ਗੌਰਮਿੰਟ ਕਾਲਜ ਦੇ ਹੋਸਟਲ ਚੋਂ ਕੁਝ ਬਦਮਾਸ਼ ਚੁੱਕ ਕੇ ਲੈ ਗਏ ਸਨ, ਪਰ ਕਿਵੇਂ ਨਾ ਕਿਵੇਂ ਹੁਣ ਉਹ ਲਾਹੌਰ ਪਹੁੰਚ ਚੁੱਕੀ ਹੈ। ਫੁੱਫੀ ਨੇ ਲਿਖਿਆ ਸੀ ਕਿ ਉਹ ਬੱਚਾ ਜੰਮਣ ਵਾਲੀ ਹੈ ਤੇ ਟੱਬਰ ਦੇ ਸਾਰੇ ਜੀਅ ਪਿੱਟ ਪਿੱਟ ਕੇ ਮਰ ਲੱਥੇ ਆਂ ਕਿ ਇਸ ਗੰਦੇ ਕੀੜੇ ਨੂੰ ਗਿਰਾ ਦੇ, ਪਰ ਖੁਰਸ਼ੀਦ ਹੈ ਕਿ ਮੰਨਦੀ ਹੀ ਨਹੀਂ। ਫੁੱਫੀ ਨੇ ਇਹ ਵੀ ਲਿਖਿਆ ਸੀ ਕਿ ਉਹਨਾਂ ਹਾਲੀ ਤੱਕ ਇਹ ਗੱਲ ਬਾਹਰ ਨਹੀਂ ਨਿਕਲਣ ਦਿੱਤੀ ਸੀ। ਮੈਂ ਖਤ ਪੜ੍ਹਿਆ।
ਕਦੀ ਗੁੱਸੇ ਨਾਲ ਭਖ ਉੱਠਦਾ ਮੇਰਾ ਸਰੀਰ ਤੇ ਕਦੀ ਬਿਲਕੁਲ ਸਥਿਲ ਹੋ ਜਾਂਦਾ, ਮੈਂ ਕੁਝ ਵੀ ਨਾ ਕਰ ਸਕਦਾ। ਇੱਕ ਲਾਚਾਰੀ ਦੀ ਅਵਸਥਾ ਸਭ ਪਾਸੇ ਛਾਈ ਹੋਈ ਸੀ। ਖੁਰਸ਼ੀਦ ਮੇਰੀ ਫੁੱਫੀ ਦੀ ਲੜਕੀ ਸੀ। ਖੁਰਸ਼ੀਦ ਜਿਸ ਨੂੰ ਮੈਂ ਪਿਆਰ ਕਰਦਾ ਸਾਂ, ਖੁਰਸ਼ੀਦ ਜਿਸ ਦੀ ਮਾਂ ਨੇ ਕਿਹਾ ਸੀ, ਬੇਟਾ, ਖੁਰਸ਼ੀਦ ਨੂੰ ਦੋ ਸਾਲ ਹੋਰ ਪੜ੍ਹਾਈ ਕਰ ਲੈਣ ਦੇ, ਫਿਰ ਉਹਨੇ ਤੇਰੇ ਕੋਲ ਬੰਬਈ ਆ ਹੀ ਜਾਣਾ ਹੈ। ਖੁਰਸ਼ੀਦ ਜਿਸ ਦੇ ਅੰਦਰ ਹੁਣ ਇੱਕ ਗੰਦਾ ਕੀੜਾ ਸੀ, ਮੇਰਾ ਜੀਅ ਕਚਿਆਉਣ ਲੱਗ ਪੈਂਦਾ। ਮੇਰੇ ਲਈ ਆਪਣਾ ਆਪ ਸਾਵਾਂ ਰੱਖਣਾ ਮੁਸ਼ਕਲ ਹੋ ਰਿਹਾ ਸੀ। ਫੁੱਫੀ ਦਾ ਦੂਜਾ ਖਤ ਆਇਆ ਕਿ ਹੱਦ ਉੱਤੇ ਲੋਕਾਂ ਦਾ ਸਮਾਨ ਇੱਧਰ ਉੱਧਰ ਤਬਦੀਲ ਕੀਤਾ ਜਾ ਰਿਹਾ ਹੈ। ਕੰਮ ਜਾਂ ਪੈਸੇ ਨਾਲ ਹੁੰਦਾ ਹੈ ਜਾਂ ਸਿਫਾਰਸ਼ਾਂ ਨਾਲ। ਉਸਨੇ ਲਿਖਿਆ ਕਿ ਅੰਬਾਲਾ ਛੱਡਣ ਲੱਗਿਆਂ ਉਹ ਕੁਝ ਸਮਾਨ ਕਿਸੇ ਬੰਦੇ ਨੂੰ ਦੇ ਗਏ ਸੀ ਤੇ ਜੇਕਰ ਮੈਂ ਪੰਜਾਬ ਆਉਣ ਦੀ ਹਿੰਮਤ ਕਰਾਂ ਤੇ ਉਸ ਬੰਦੇ ਕੋਲੋਂ ਸਮਾਨ ਲੈ ਕੇ ਬਾਰਡਰ ਤੋਂ ਕਿਵੇਂ ਨਾ ਕਿਵੇਂ ਪਾਰ ਕਰਵਾ ਲਵਾਂ ਤਾਂ ਬੜੀ ਚੰਗੀ ਗੱਲ ਹੋਵੇਗੀ। ਉਸ ਬੰਦੇ ਨੂੰ ਉਹ ਸੁਨੇਹਾ ਭੇਜ ਦੇਣਗੇ ਤੇ ਹੱਦ ਦੂਜੇ ਪਾਸੇ ਉਹ ਆਪ ਆ ਜਾਵੇਗੀ। ਉਸਨੇ ਸਾਰਾ ਬੰਦੋਬਸਤ ਕਰ ਲਿਆ ਸੀ। ਮੈਂ ਹਿੰਮਤ ਕਰਕੇ ਪੰਜਾਬ ਜਾਵਾਂ। ਇਹੋ ਅੱਖਰ ਦਿਨੇ ਰਾਤੀਂ ਚੌਵੀ ਘੰਟੇ ਮੇਰੇ ਸਿਰ 'ਚ ਘੁੰਮਣ ਲੱਗੇ। ਪੰਜ ਛੇ ਮਹੀਨੇ ਹੀ ਹਾਲੀ ਹੋਏ ਸਨ ਫਸਾਦਾਂ ਨੂੰ ਖਤਮ ਹੋਇਆਂ ਤੇ ਹਵਾ ਹਾਲੇ ਵੀ ਫਸਾਦਾਂ ਦੀ ਹਵਾੜ ਨਾਲ ਭਾਰੀ ਭਾਰੀ ਸੀ। ਹਰ ਸਾਹ ਲਿਆਂ ਅੰਦਰ ਖੂਨ ਦੀ ਮੁਸ਼ਕ ਜਾਂਦੀ ਸੀ। ਹਰ ਗੱਲ ਸੁਣਿਆਂ ਕੋਹੇ ਗਏ ਮਾਸੂਮਾਂ ਦੀਆਂ ਚੀਕਾਂ ਕੁਰਲਾਹਟ ਕੰਨੀਂ ਪੈਂਦੀਆਂ ਸਨ। ਪੰਜਾਬ ਵੱਲ ਪੁੱਟਿਆ ਹਰ ਕਦਮ ਮੇਰੇ ਲਈ ਮੌਤ ਵੱਲ ਪੁੱਟਿਆ ਕਦਮ ਸੀ। ਇਸ ਤਰ੍ਹਾਂ ਦੀਆਂ ਭਿਅੰਕਰ ਸੋਚਾਂ ਨੇ ਮੇਰੀ ਨੀਂਦ ਹਰਾਮ ਕਰ ਦਿੱਤੀ। ਮੇਰੀ ਨੀਂਦ ਘਟਦੀ ਘਟਦੀ ਉੱਕਾ ਹੀ ਘਟ ਗਈ। ਕਾਰੋਬਾਰ 'ਚ ਮੇਰਾ ਜੀਅ ਹੀ ਨਾ ਲੱਗਦਾ। ਉੱਧਰੋਂ ਫੁੱਫੀ ਦੇ ਖੱਤ ਤੇ ਖੱਤ ਆ ਰਹੇ ਸਨ। ਉਹ ਆਪਣੇ ਸਮਾਨ ਲਈ ਕਾਹਲੀ ਪੈ ਰਹੀ ਸੀ। ਫੁੱਫੀ ਦੇ ਸਮਾਨ ਲਈ ਕੌਣ ਆਪਣੀ ਜਾਨ ਖਤਰੇ 'ਚ ਪਾਉਂਦਾ ਹੈ? ਉਨ੍ਹੀਂ ਦਿਨੀਂ ਮੇਰੀ ਸਭ ਤੋਂ ਵੱਡੀ ਸੋਚ ਖੁਰਸ਼ੀਦ ਸੀ ਤੇ ਅਚਾਨਕ ਇੱਕ ਦਿਨ ਮੈਂ ਫੈਸਲਾ ਕਰ ਹੀ ਲਿਆ। ਮੈਂ ਸਰਹੱਦ 'ਤੇ ਜਾਵਾਂਗਾ, ਖੁਰਸ਼ੀਦ ਨੂੰ ਮਿਲਾਂਗਾ। ਮੈਂ ਉਸ ਨੂੰ ਕਹਾਂਗਾ, ਖੁਰਸ਼ੀਦ, ਕੋਈ ਗੱਲ ਨਹੀਂ, ਜ਼ਿੰਦਗੀ ਨੇ ਤੇਰੇ ਨਾਲ ਨਾਹਕ ਕੀਤਾ ਹੈ, ਮੈਂ ਸਹਾਰਾ ਬਣਾਂਗਾ ਤੇਰਾ। ਮੈਂ ਖੁਰਸ਼ੀਦ ਨੂੰ ਹੌਸਲਾ ਦੇਵਾਂਗਾ, ਉਸ ਦੇ ਵਾਲਾਂ 'ਚ ਹੱਥ ਫੇਰਾਂਗਾ, ਉਹ ਮੇਰੀ ਹਿੱਕ 'ਤੇ ਸਿਰ ਰੱਖ ਕੇ ਉਂਘਲਾ ਜਾਵੇਗੀ। ਮੈਂ ਦਿਨ ਰਾਤ ਪੰਜਾਬ ਜਾਣ ਦੀਆਂ ਸਬੀਲਾਂ ਸੋਚਣ ਲੱਗਾ। ਆਪਣੇ ਦਫ਼ਤਰ 'ਚ ਕੰਮ ਕਰਦਿਆਂ ਇੱਕ ਦਿਨ ਸਰੋਜ ਨਾਂ ਦੀ ਕਿਸੇ ਕੁੜੀ ਦੀ ਚਿੱਠੀ 'ਤੇ ਮੇਰੀ ਨਜ਼ਰ ਪਈ। ਸਰੋਜ ਨੇ ਰੋਲ ਕਰਨ ਲਈ ਤਰਲਾ ਕੀਤਾ ਸੀ, ਕਿਹਾ ਸੀ, ਮੈਂ ਫਸਾਦਾਂ ਦਾ ਬਹੁਤ ਕੁਝ ਆਪਣੀ ਅੱਖੀਂ ਡਿੱਠਾ ਹੈ।
ਮੈਂ ਤੁਹਾਡੀ ਉਸ ਫਿਲਮ 'ਚ ਕੰਮ ਕਰਕੇ ਖੁਸ਼ ਹੋਵਾਂਗੀ ਜੋ ਤੁਸੀਂ ਫਸਾਦਾਂ ਬਾਰੇ ਬਣਾਉਣ ਦਾ ਐਲਾਨ ਕੀਤਾ ਹੈ। ਸਰੋਜ ਨੇ ਆਪਣੀ ਫੋਟੋ ਭੇਜੀ ਸੀ। ਆਪਣੇ ਬਾਰੇ ਉਸਨੇ ਬਹੁਤ ਕੁਝ ਲਿਖਿਆ ਸੀ। ਉਸ ਦੇ ਪਿਤਾ ਜੀ ਅੰਮ੍ਰਿਤਸਰ ਰਹਿੰਦੇ ਸਨ। ਵਾਘੇ ਬਾਰਡਰ 'ਤੇ ਉਹ ਇੱਕ ਉੱਚੇ ਅਫਸਰ ਲੱਗੇ ਹੋਏ ਸਨ। ਇਹੋ ਜਿਹੀਆਂ ਸੈਂਕੜੇ ਚਿੱਠੀਆਂ ਵਿੱਚੋਂ ਇਹ ਚਿੱਠੀ ਮੈਨੂੰ ਸਭ ਤੋਂ ਵੱਧ ਕੀਮਤੀ ਤੇ ਸਹਾਰਾ ਦਿੰਦੀ ਜਾਪੀ। ਕੁਝ ਦਿਨਾਂ ਬਾਅਦ ਮੈਂ ਪੰਜਾਬ ਗਿਆ। ਬਾਰਡਰ ਤੱਕ ਸਾਰੇ ਹਾਲਾਤ ਆਪਣੇ ਅੱਖੀਂ ਵੇਖ ਆਇਆ। ਸਰੋਜ ਨਾਲ ਕਈ ਦਿਨ ਮੈਂ ਅੰਮ੍ਰਿਤਸਰ ਫਿਰਦਾ ਰਿਹਾ। ਉਹ ਇੱਕ ਚੰਗੀ ਕੁੜੀ ਸੀ। ਐਕਟਿੰਗ ਦਾ ਸ਼ੌਕ ਉਸ ਨੂੰ ਬੇਹੱਦ ਸੀ। ਉਹ ਆਪਣੇ ਡੈਡੀ ਨਾਲ ਮੇਰੀ ਜਾਣ ਪਛਾਣ ਕਰਵਾਈ। ਉਹਨਾਂ ਮੈਨੂੰ ਯਕੀਨ ਦਿਵਾਇਆ ਕਿ ਉਹ ਬਾਰਡਰ 'ਤੇ ਸਮਾਨ ਉੱਧਰ ਭਿਜਵਾਉਣ 'ਚ ਮੇਰੀ ਪੂਰੀ ਮਦਦ ਕਰਨਗੇ। ਉਹਨਾਂ ਤੋਂ ਪੱਕਾ ਇਕਰਾਰ ਲੈ ਕੇ, ਸਰੋਜ ਨੂੰ ਇਕਰਾਰ ਦੇ ਕੇ ਮੈਂ ਵਾਪਸ ਬੰਬਈ ਆ ਗਿਆ। ਫੁੱਫੀ ਨੂੰ ਖਤ ਪਾ ਦਿੱਤਾ ਕਿ ਉਹ ਉਸ ਆਦਮੀ ਨੂੰ ਸੁਨੇਹਾ ਭੇਜ ਦੇਣ, ਮੈਨੂੰ ਤਾਰੀਖ ਲਿਖ ਘੱਲਣ, ਆਪ ਬਾਰਡਰ 'ਤੇ ਆ ਜਾਣ ਤੇ ਮੈਂ ਉਹਨਾਂ ਦਾ ਸਮਾਨ ਹੱਦ ਤੋਂ ਪਾਰ ਕਰਵਾ ਦਿਆਂਗਾ। ਆਪਣੀ ਫੁੱਫੀ ਦਾ ਕੰਮ ਕਰ ਸਕਣ ਦੀ ਚਾਅ ਤੇ ਖੁਸ਼ੀ ਨੇ ਮੈਨੂੰ ਨੱਕੋ ਨੱਕ ਭਰ ਦਿੱਤਾ। ਦਿਨ ਲੰਘਦੇ ਰਹੇ, ਮਿੱਠੀ ਜਿਹੀ ਉਡੀਕ ਮੈਨੂੰ ਜਲੂਣਦੀ ਰਹੀ। ਪਤਾ ਹੀ ਨਾ ਲੱਗਾ ਕਦ ਇੱਕ ਮਹੀਨਾ ਲੰਘ ਗਿਆ। ਫੁੱਫੀ ਦਾ ਸੰਖੇਪ ਜਿਹਾ ਖਤ ਆਇਆ ਕਿ ਫਲਾਣੀ ਤਾਰੀਖ ਨੂੰ ਮੈਂ ਫਰੰਟੀਅਰ ਮੇਲ 'ਤੇ ਅੰਮ੍ਰਿਤਸਰ ਪਹੁੰਚਾਂ। ਉੱਥੇ ਗੱਡੀਓਂ ਉਤਰਦੇ ਨੂੰ ਹੀ ਮੈਨੂੰ ਕੋਈ ਆਦਮੀ ਸਮਾਨ ਦੇ ਜਾਵੇਗਾ ਤੇ ਬਸ ਅੱਗੇ ਫਿਰ ਮੇਰੀ ਜ਼ਿੰਮੇਵਾਰੀ ਹੋਵੇਗੀ। ਨਿਯਤ ਤਾਰੀਖ 'ਤੇ ਮੈਂ ਗੱਡੀ ਸਵਾਰ ਹੋਇਆ। ਦਿੱਲੀ ਤੋਂ ਪੰਜਾਬ ਦੇ ਕੁਝ ਸ਼ਹਿਰਾਂ 'ਚ ਕੁਝ ਬਚੇ ਖੁਚੇ ਮੁਸਲਮਾਨਾਂ ਦੀ ਕੱਟਾ ਵੱਢੀ ਮੁਸਲਮਾਨਾਂ ਦੀ ਕੱਟਾ ਵੱਢੀ ਦੀਆਂ ਖਬਰਾਂ ਅਖਬਾਰਾਂ 'ਚ ਅਜੇ ਵੀ ਛਪ ਰਹੀਆਂ ਸਨ। ਪੰਜਾਬ ਦੀ ਫਿਜ਼ਾ ਫਿਰ ਭਾਰੀ ਭਾਰੀ ਹੋ ਰਹੀ ਸੀ। ਮੇਰੇ ਲਈ ਇਤਨਾ ਅਗਾਂਹ ਵੱਧ ਕੇ ਹੁਣ ਪਿੱਛੇ ਪਰਤਣਾ ਅਸੰਭਵ ਸੀ। ਉੱਤੋਂ ਬੜੇ ਹੌਸਲੇ ਨਾਲ ਮੈਂ ਫਸਟ ਕਲਾਸ 'ਚ ਸਵਾਰ ਹੋਇਆ, ਪਰ ਅੰਦਰੋਂ ਮੇਰਾ ਦਿਲ ਭਾਂ ਭਾਂ ਕਰ ਰਿਹਾ ਸੀ। ਗੱਡੀ ਤੁਰ ਪਈ, ਸਫ਼ਰ ਕੱਟਦਾ ਗਿਆ। ਦਿੱਲੀ ਆਇਆ ਤੇ ਲੰਘ ਗਿਆ। ਸ਼ਾਮ ਪੈ ਰਹੀ ਸੀ, ਹਰ ਪਾਸੇ ਹਨੇਰਾ ਪਸਰ ਰਿਹਾ ਸੀ। ਦਿੱਲੀ ਸਟੇਸ਼ਨ 'ਤੇ ਲੋਕ ਭੀੜ ਵਿੱਚੋਂ ਮੁਸਲਮਾਨਾਂ ਨੂੰ ਇੰਜ ਢੂੰਡ ਰਹੇ ਹੋਣਗੇ ਜਿਵੇਂ ਪੱਲਰੀ ਕਣਕ 'ਚੋਂ ਸ਼ਿਕਾਰੀ ਕੱਢਦੇ ਫਿਰਦੇ ਹੋਣ, ਜਾਂ ਜਿਵੇਂ ਢਾਰਿਆਂ ਖੋਲਿਆਂ 'ਚੋਂ ਰੂਸੀ ਲੋਕ ਡਰੇ ਦਬਕੇ ਜਰਮਨ ਸਿਪਾਹੀਆਂ ਨੂੰ ਲੱਭਦੇ ਫਿਰਦੇ ਹੋਣ। ਪਰ ਦਿੱਲੀ ਸਟੇਸ਼ਨ 'ਤੇ ਇੱਦਾਂ ਦਾ ਕੁਝ ਵੀ ਨਹੀਂ ਸੀ। ਮੇਰੇ ਡੱਬੇ 'ਚ ਇੱਕ ਸਵਾਰੀ ਚੜ੍ਹੀ, ਕਹਿਣ ਲੱਗੀ, "ਲਾਲਾ ਜੀ ਕਿੱਥੋਂ ਆਏ ਹੋ?" "ਬੰਬਈ ਤੋਂ," ਮੈਂ ਕਿਹਾ। ਇਹ ਲਾਲਾ ਜੀ ਸ਼ਬਦ ਠੰਢ ਪਾਉਂਦਾ ਜਿਵੇਂ ਮੇਰੇ ਦਿਲ ਤੱਕ ਉਤਰ ਗਿਆ। ਗੱਡੀ ਅਗਾਂਹ ਚੱਲਦੀ ਗਈ, ਮੇਰਠ ਆਇਆ ਤੇ ਲੰਘ ਗਿਆ। ਕਾਲੀ ਬੋਲੀ ਰਾਤ ਫੈਲ ਗਈ। ਸਹਾਰਨਪੁਰ ਆਇਆ, ਗੁਜ਼ਰ ਗਿਆ। ਮੈਨੂੰ ਨੀਂਦ ਨਹੀਂ ਪੈ ਰਹੀ ਸੀ। ਖਿੜਕੀ ਦਾ ਸ਼ੀਸ਼ਾ ਥੱਲੇ ਸੁੱਟੀ ਮੈਂ ਸੋਚਾਂ 'ਚ ਗੁੰਮ ਸੀ। ਹੁਣ ਪੰਜਾਬ ਸ਼ੁਰੂ ਹੋ ਗਿਆ ਸੀ।
ਰਾਤ ਹੋਰ ਡੂੰਘੀ ਹੋ ਰਹੀ ਸੀ। ਮੇਰੇ ਨਾਲ ਦੀ ਸਵਾਰੀ ਘਰਾੜੇ ਮਾਰ ਰਹੀ ਸੀ, ਜਿਵੇਂ ਸਭ ਖਤਰਿਆਂ ਦਾ ਮੂੰਹ ਚਿੜਾ ਰਹੀ ਹੋਵੇ। ਸਹਾਰਨਪੁਰ ਤੋਂ ਗੱਡੀ ਚੱਲੀ। ਫੱਕ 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 ਕਰਦਿਆਂ ਇੰਜਣ ਰਸਤਾ ਕੱਟੀ ਜਾ ਰਿਹਾ ਸੀ। ਕਿਸੇ ਸੁੱਤੇ ਪਏ ਪਿੰਡ ਦੇ ਕੁੱਤੇ ਭੌਂਕ ਰਹੇ ਸਨ। ਹਨੇਰਾ ਸੀ ਸਭ ਪਾਸੇ। ਗੱਡੀ ਜਿਵੇਂ ਕਿਸੇ ਖਲਾਅ ਵਿੱਚ ਦੀ ਲੰਘ ਰਹੀ ਹੋਵੇ। ਅੰਬਾਲਾ ਆਇਆ, ਗੱਡੀ ਰੁਕ ਗਈ। ਇੰਜਣ ਬਿਲਕੁਲ ਖਾਮੋਸ਼ ਹੋ ਗਿਆ, ਜਿਵੇਂ ਕਿਤੇ ਸਫ਼ਰ ਦਾ ਅੰਤ ਆ ਗਿਆ ਹੋਵੇ। ਦੂਰ ਦਰੱਖਤਾਂ ਦੇ ਕਿਸੇ ਝੁੰਡ 'ਚੋਂ ਉੱਲੂ ਦੀ ਚੀਕ ਹਵਾ ਨੂੰ ਚੀਰਦੀ ਹੋਈ ਲੰਘ ਗਈ। ਸਟੇਸ਼ਨ 'ਤੇ ਬਿਲਕੁਲ ਚੁੱਪ-ਚਾਂ ਸੀ, ਬਿਲਕੁਲ ਸੁੰਨਾ ਤੇ ਵੀਰਾਨ ਸੀ ਸਟੇਸ਼ਨ। ਇੱਕ ਮੁਕੰਮਲ ਖਾਮੋਸ਼ੀ ਸੀ ਸਭ ਪਾਸੇ। ਮੈਨੂੰ ਝੁਣਝੁਣੀ ਜਿਹੀ ਆਈ, ਮੈਂ ਕੰਬ ਗਿਆ। ਸਿਗਰਟ ਦੇ ਕਸ਼ ਦੇ ਜ਼ੋਰ ਭਰਨੇ ਸ਼ੁਰੂ ਕਰ ਦਿੱਤੇ। ਕੰਬਲ ਨੂੰ ਹੋਰ ਉਤਾਂਹ ਖਿੱਚ ਮੈਂ ਗਲ ਤੱਕ ਕਰ ਲਿਆ। ਮੇਰੇ ਅੰਗ ਅੰਗ ਜਿਵੇਂ ਸਰਦੀ ਭਰਦੀ ਜਾ ਰਹੀ ਸੀ। ਇੱਕ ਟੱਕ ਮੈਂ ਸ਼ੀਸ਼ਾ ਚੜ੍ਹੀ ਖਿੜਕੀ ਥਾਣੀ ਬਾਹਰ ਪਲੇਟਫਾਰਮ ਵੱਲ ਵੇਖੀ ਜਾ ਰਿਹਾ ਸੀ। ਖੌਰੇ ਅੱਜ ਗੱਡੀ ਕਦੋਂ ਚੱਲਣੀ ਸੀ, ਚੱਲਣੀ ਵੀ ਸੀ ਕਿ ਨਹੀਂ। ਤੇ ਆਖਰ ਉਹੀ ਹੋ ਗਿਆ ਜਿਸ ਦਾ ਡਰ ਸੀ। ਇੱਕ ਲੰਬਾ ਚੌੜਾ ਕੋਈ ਛੇ ਫੁੱਟ ਦਾ ਸਿੱਖ ਮੇਰੇ ਵੱਲ ਵਧ ਰਿਹਾ ਸੀ। ਤੀਹ ਕੁ ਸਾਲਾਂ ਦੀ ਉਮਰ, ਉੱਚਾ ਲੰਮਾ ਕੱਦ, ਗਜ਼ ਭਰ ਚੌੜੀ ਹਿੱਕ, ਇੱਕ ਭਿਆਨਕ ਜਿਹਾ ਬੰਦਾ, ਚੋਬਰ ਦਾ ਚੋਬਰ। ਢਿੱਲੀ ਜਿਹੀ ਪੱਗ ਉਸ ਸਿਰ 'ਤੇ ਬੱਧੀ ਹੋਈ ਸੀ। ਖੇਸ ਦੀ ਫੁੱਲਵੀਂ ਜਿਹੀ ਬੁੱਕਲ ਉਸਨੇ ਮਾਰੀ ਹੋਈ ਸੀ, ਜਿਵੇਂ ਅੰਦਰ ਕੋਈ ਨਿਆਣਾ ਛੁਪਾ ਰੱਖਿਆ ਹੋਵੇ। ਟੇਢ ਚਾਦਰ ਤੇ ਪੈਰੀਂ ਪੱਕੀ ਸੋਹਲੀ ਜੁੱਤੀ। ਇੱਕ ਇਹੋ ਜਿਹਾ ਸਿੱਖ ਜਿਨ੍ਹਾਂ ਬਾਰੇ ਮੈਂ ਸੁਣਿਆ ਸੀ ਕਿ ਇੱਕ ਦਿਨ ਕਿਰਪਾਨ ਮਾਰ ਕੇ ਬੱਕਰਾ ਵੱਢ ਘੱਤਦੇ ਨੇ, ਜਿਨ੍ਹਾਂ ਨੇ ਇੱਕ ਇੱਕ ਦਿਨ ਵਿੱਚ ਸੌ ਸੌ ਮੁਸਲਮਾਨਾਂ ਦੇ ਗਾਟੇ ਲਾਹੇ ਸਨ, ਮੁੱਛਾਂ ਨੂੰ ਵੱਟ ਦਿੰਦਾ। ਉਹ ਨੀਝ ਲਾ ਕੇ ਮੇਰੇ ਵੱਲ ਵੇਖ ਰਿਹਾ ਸੀ। ਮੈਨੂੰ ਇੰਜ ਲੱਗਿਆ ਜਿਵੇਂ ਉਹ ਮੇਰੇ ਬਾਰੇ ਫੈਸਲਾ ਕਰ ਰਿਹਾ ਹੋਵੇ। ਸਟੇਸ਼ਨ ਦੇ ਯਾਰਡ 'ਚੋਂ ਕੁੱਤੇ ਦੇ ਰੋਣ ਦੀ ਆਵਾਜ਼ ਆਈ। ਉਹ ਹੋਰ ਅਗਾਂਹ ਵਧਿਆ ਤੇ ਟਹਿਲਦਾ ਟਹਿਲਦਾ ਮੇਰੇ ਵੱਲ ਘੂਰਦਾ ਘੂਰਦਾ ਅਗਾਂਹ ਲੰਘ ਗਿਆ। ਇੰਜਣ ਨੇ ਛੂੰ ਛੂੰ ਕੀਤੀ, ਵਿਸਲ ਦਿੱਤੀ ਤੇ ਸਾਰੀ ਗੱਡੀ ਆਪਣੀ ਵੁੜਕਵੀਂ ਚਾਲੇ ਅਗਾਂਹ ਤੁਰ ਪਈ। ਮੈਂ ਪੰਜਾਬ ਦੇ ਹੋਰ ਅੰਦਰ ਚਲਿਆ ਜਾ ਰਿਹਾ ਸੀ, ਖਤਰੇ ਵੱਲ ਹੋਰ ਅੱਗੇ ਵਧ ਰਿਹਾ ਸੀ। ਲੁਧਿਆਣਾ ਆ ਗਿਆ। ਉਸੇ ਤਰ੍ਹਾਂ ਵੀਰਾਨ ਸਟੇਸ਼ਨ, ਉਹੀ ਖਾਮੋਸ਼ੀ, ਇੰਜਣ ਦੀ ਉਹੀ ਗਦਾਰੀ, ਘੋਰ ਹਨੇਰੀ ਰਾਤ ਦੀ ਉਹੀ ਭਿਆਨਕਤਾ ਤੇ ਪਲੇਟਫਾਰਮ 'ਤੇ ਚੱਕਰ ਲਾਉਂਦਾ ਉਹ ਮੇਰੇ ਵੱਲ ਘੂਰਦਾ ਉਹੀ ਬਰਛੇ ਵਾਲਾ ਬੰਦਾ, ਗੈਂਬੜ ਦਾ ਗੈਂਬੜ ਮਨੁੱਖ। ਉਸ ਨੂੰ ਸ਼ਾਇਦ ਮੇਰੇ ਮੁਸਲਮਾਨ, ਅਮੀਰ ਮੁਸਲਮਾਨ ਹੋਣ ਦਾ ਪਤਾ ਲੱਗ ਚੁੱਕਿਆ ਹੋਵੇ।
ਮੇਰਾ ਖੂਨ ਜੰਮਣਾ ਸ਼ੁਰੂ ਹੋ ਗਿਆ। ਮੇਰੀਆਂ ਅੱਖਾਂ ਅੱਗੇ ਭੰਬੂ ਤਾਰੇ ਨੱਚਣ ਲੱਗੇ। ਮੈਂ ਆਪਣੀ ਨਬਜ਼ ਟੋਹੀ, ਕਿਤੇ ਚੱਲਦੀ ਉਹ ਮੈਨੂੰ ਲੱਭੀ ਨਾ। ਮੇਰੇ ਵਿੱਚੋਂ ਉੱਠਣ ਦਾ ਸਾਹ ਸੱਤ ਮੁੱਕਦਾ ਜਾ ਰਿਹਾ ਸੀ। ਪਲੇਟਫਾਰਮ 'ਤੇ ਖਲੋਤਾ ਉਹ ਸਿੱਖ ਨੌਜਵਾਨ ਹਾਲੇ ਵੀ ਮੈਨੂੰ ਘੂਰ ਰਿਹਾ ਸੀ। ਦੋ ਤਿੰਨ ਵਾਰੀ ਮੈਨੂੰ ਇੰਜ ਲੱਗਾ ਜਿਵੇਂ ਉਹ ਝਪਟ ਕੇ ਮੇਰੇ ਵੱਲ ਵਧਿਆ ਵੀ ਹੋਵੇ, ਪਰ ਫਿਰ ਕੁਛ ਸੋਚ ਕੇ ਰੁਕ ਗਿਆ ਹੋਵੇ। ਮੈਂ ਲੱਗਾ ਰਹੀਮ ਅਲ ਰਹਿਮਾਨ ਨੂੰ ਯਾਦ ਕਰਨ। ਮੈਂ ਸਿੱਖ ਤੋਂ ਡਰਦਾ ਤਾਂ ਨਹੀਂ ਸੀ, ਪਰ ਅਜਾਈਂ ਮੌਤੇ ਮਰਨਾ ਕਿਸੇ ਲਈ ਵੀ ਪਸੰਦ ਨਹੀਂ ਹੋ ਸਕਦਾ। ਇੰਜਣ ਨੇ ਵਿਸਲ ਦਿੱਤੀ, ਗੱਡੀ ਤੁਰ ਪਈ। ਖਤਰਾ ਫੇਰ ਇੱਕ ਵਾਰ ਟਲ ਗਿਆ। ਉਮਰ 'ਚ ਕੁਝ ਪਲਾਂ ਦਾ ਹੋਰ ਵਾਧਾ ਹੋ ਗਿਆ। ਮੈਂ ਸੀਟ ਤੋਂ ਉੱਠਿਆ, ਦਰਵਾਜ਼ੇ ਦੀ ਕੁੰਡੀ ਵੇਖ ਆਇਆ, ਉਹ ਪੱਕੀ ਤਰ੍ਹਾਂ ਬੰਦ ਸੀ। ਮੈਂ ਵਾਪਸ ਆ ਫਿਰ ਸੀਟ 'ਤੇ ਬਹਿ ਗਿਆ। ਜਲੰਧਰ ਉਤਰ ਜਾਵਾਂ, ਪਰ ਜਾਵਾਂਗਾ ਕਿੱਧਰ? ਆਪ ਮੌਤ ਕੋਲ ਕੇ ਤੁਰ ਕੇ ਜਾਣ ਵਾਲੀ ਗੱਲ ਸੀ। ਸ਼ਾਇਦ ਉਹ ਸਿੱਖ ਲੁਧਿਆਣੇ ਹੀ ਉਤਰ ਗਿਆ ਹੋਵੇ, ਸ਼ਾਇਦ ਨਾ ਹੀ ਉਤਰਿਆ ਹੋਵੇ, ਸ਼ਾਇਦ ਉਹ ਕੁਝ ਹੋਰ ਬੰਦਿਆਂ ਨੂੰ ਨਾਲ ਤਿਆਰ ਕਰ ਰਿਹਾ ਹੋਵੇ। ਬੱਕਰਾ ਹੱਥ ਆਇਆ ਸੀ, ਬੁੱਚੜ ਖੂਬ ਖਿੱਲੀਆਂ ਪਾਉਂਦੇ ਹੋਣਗੇ। ਮੈਂ ਇਹ ਕੁਝ ਸੋਚਦਾ ਸੀ। ਜਲੰਧਰੋਂ ਮੈਨੂੰ ਛੱਡਣ ਨਹੀਂ ਲੱਗਾ। ਜਲੰਧਰ ਬਿਆਸ ਇੱਥੇ ਦਾ ਤਿੰਨ ਮਹੀਨੇ ਪਹਿਲਾਂ ਬੜੀ ਕੱਟਾ ਵੱਢੀ ਹੋਈ ਸੀ। ਬਿਆਸ ਦਰਿਆ ਭਰ ਗਿਆ ਸੀ, ਕਾਫਲਿਆਂ ਦੇ ਕਾਫਲੇ ਮੁਕਾ ਦਿੱਤੇ ਗਏ ਸਨ। ਆਖਰ ਗੱਡੀ ਤੁਰ ਪਈ। ਗੱਡੀ ਤੁਰੀ ਜਾ ਰਹੀ ਸੀ ਤੇ ਮੇਰੇ ਲਈ ਸਾਹ ਲੈਣਾ ਔਖਾ ਹੋ ਰਿਹਾ ਸੀ। ਤਾਜ਼ੇ ਤਾਜ਼ੇ ਲਹੂ ਦੀ ਮੁਸ਼ਕ ਮੇਰੇ ਨੱਕ 'ਚ ਚੜ੍ਹ ਰਹੀ ਸੀ। ਮੇਰਾ ਦਮ ਘੁੱਟਦਾ ਜਾ ਰਿਹਾ ਸੀ। ਮੈਂ ਖਿੜਕੀ ਦਾ ਸ਼ੀਸ਼ਾ ਉਤਾਂਹ ਚੁੱਕ ਦਿੱਤਾ, ਉੱਠ ਕੇ ਦਰਵਾਜ਼ੇ ਕੋਲ ਗਿਆ ਤੇ ਕੁੰਡੀ ਖੋਲ੍ਹ ਆਇਆ। ਜਦੋਂ ਮੌਤ ਸਾਹਮਣੇ ਨਜ਼ਰ ਆ ਰਹੀ ਹੋਵੇ, ਮਰੀਜ਼ ਦਵਾਈ ਖਾਣ ਤੋਂ ਇਨਕਾਰ ਕਰ ਦਿੰਦਾ ਹੈ। ਜਲੰਧਰ ਆ ਗਿਆ। ਸਵੇਰ ਦੇ ਤਿੰਨ ਵੱਜ ਰਹੇ ਸਨ। ਸਟੇਸ਼ਨ ਉਜਾੜ ਪਿਆ ਸੀ। ਕੁਝ ਕੁਲੀ ਬੁੱਕਲਾਂ ਮਾਰੀ ਪਲੇਟਫਾਰਮ 'ਤੇ ਕੁੰਗੜੇ ਬੈਠੇ ਸਿਗਰਟਾਂ ਪੀ ਰਹੇ ਸਨ ਤੇ ਉਹ ਸਿੱਖ ਨੌਜਵਾਨ ਘੂਰਦਾ ਮੇਰੇ ਵੱਲ ਵਧ ਰਿਹਾ ਸੀ। ਉਹੀ ਉਸ ਦੀ ਭਾਰੀ ਚਾਲ, ਜਿਵੇਂ ਦੁੰਬੇ ਵੱਲ ਵਧ ਰਿਹਾ ਹੋਵੇ। ਉਹ ਆ ਰਿਹਾ ਸੀ ਸਿੱਧਾ ਮੇਰੇ ਡੱਬੇ ਨੇੜੇ, ਹੋਰ ਨੇੜੇ, ਹੋਰ ਨੇੜੇ। ਉਸ ਦੀਆਂ ਬਾਹਾਂ ਹਿਲਦੀਆਂ, ਉਸ ਦੇ ਬੁੱਲ੍ਹ ਫਰਕਦੇ ਜਿਵੇਂ ਕਹਿਣ ਲੱਗੇ ਹੋਣ, ਓਏ ਮੁਸਲਿਆ, ਸੁਣਾ ਹੁਣ ਕਿੱਧਰ ਬਚ ਕੇ ਜਾਏਂਗਾ? ਮੈਨੂੰ ਲੱਗਾ ਉਹ ਕੁਝ ਬੋਲਿਆ ਵੀ, ਪਰ ਫਿਰ ਖੌਰੇ ਡਰ ਗਿਆ। ਝਾਕਾ ਜੋ ਹੱਥ ਪਾਉਣ ਤੋਂ ਪਹਿਲਾਂ ਹਰ ਕਿਸੇ ਨੂੰ ਹੁੰਦਾ ਹੈ, ਝਾਕਾ ਤਲਵਾਰ ਮਾਰਨ ਲੱਗਿਆਂ ਬੁੱਚੜ ਨੂੰ ਵੀ ਮਹਿਸੂਸ ਹੁੰਦਾ ਹੈ। ਮੈਂ ਡਰ ਨਾਲ ਅੱਖਾਂ ਮੀਟ ਲਈਆਂ। ਮੈਂ ਉਸ ਦੇ ਵਾਰ ਦੀ ਉਡੀਕ ਕਰਨ ਲੱਗਾ। ਇੰਨੇ ਨੂੰ ਇੰਜਣ ਦੀ ਵਿਸਲ ਮੇਰੇ ਕੰਨਾਂ ਨੂੰ ਚੀਰਦੀ ਨਿਕਲ ਗਈ। ਮੈਂ ਜਿਉਂਦਾ ਸੀ, ਹੁਜਕਾ ਵੱਜਾ, ਮੈਂ ਜਿਉਂਦਾ ਸੀ। ਗੱਡੀ ਤੁਰ ਪਈ, ਮੈਂ ਹਾਲੇ ਵੀ ਜਿਉਂਦਾ ਸੀ।
ਹੁਣ ਅੰਮ੍ਰਿਤਸਰ ਆ ਜਾਵੇਗਾ। ਸ਼ਾਇਦ ਸਰੋਜ ਮੈਨੂੰ ਅੱਗਿਓਂ ਲੈਣ ਲਈ ਆਈ ਹੋਵੇ। ਗੱਡੀਓਂ ਉਤਰਦਿਆਂ ਹੀ ਦੌੜ ਕੇ ਮੈਂ ਉਹਦੇ ਕੋਲੇ ਚਲਾ ਜਾਵਾਂਗਾ। ਮੇਰਾ ਹਿੰਦੂ ਹੋਣ ਦਾ ਫਿਰ ਇਸ ਸਿੱਖ ਨੂੰ ਪੱਕਾ ਯਕੀਨ ਹੋ ਜਾਏਗਾ। ਇਹ ਸਿੱਖ ਨੌਜਵਾਨ ਸ਼ਰਮਿੰਦਾ ਹੋ ਜਾਵੇਗਾ ਤੇ ਗੁਰਾਂ ਕੀ ਸਰਾਂ ਦਾ ਰਸਤਾ ਫੜੇਗਾ। ਮੈਂ ਕੁਝ ਮੁਸਕਰਾ ਪਿਆ। ਪਰ ਸਵੇਰੇ ਚਾਰ ਵਜੇ ਸਰੋਜ ਸਟੇਸ਼ਨ ਤੇ ਨਹੀਂ ਆਵੇਗੀ। ਮੈਂ ਕਿੱਧਰ ਜਾਵਾਂਗਾ ਫਿਰ? ਇਸ ਕੋਲੋਂ ਕਿਵੇਂ ਬਚਾਂਗਾ? ਸਰੋਜ ਤਾਂ ਇਸ ਵਕਤ ਆਪਣੇ ਬਿਸਤਰੇ 'ਚ ਕੂੰਕ ਸੌਂ ਰਹੀ ਹੋਵੇਗੀ। ਉਹ ਮੇਰੇ ਆਉਣ ਦਾ ਸੁਪਨਾ ਵੇਖ ਰਹੀ ਹੋਵੇਗੀ। ਉਹ ਮੈਨੂੰ ਮਿਲ ਰਹੀ ਹੋਵੇਗੀ। ਉਹ ਸੁਪਨੇ 'ਚ ਮੁਸਕਰਾ ਰਹੀ ਹੋਵੇਗੀ। ਪਰ ਇਹ ਬੁਰਛੇ ਵਰਗਾ ਨੌਜਵਾਨ, ਇਹ ਮੈਨੂੰ ਜਿਉਂਦਿਆਂ ਨਹੀਂ ਛੱਡਣ ਲੱਗਾ। ਮੇਰੀ ਲਾਸ਼ ਹੀ ਗੁੰਮ ਕਰ ਦੇਵੇਗਾ, ਕੋਈ ਉੱਗ ਸੁੱਗ ਨਹੀਂ ਨਿਕਲਣ ਦੇਣ ਲੱਗਾ। ਮੇਰੀ ਮੌਤ ਸੱਚ ਸੀ ਤੇ ਜਿਉਣਾ ਝੂਠ, ਉੱਕਾ ਝੂਠ। ਸੋਚਦਿਆਂ, ਹਾਲਾਤ ਨਾਲ ਸਮਝੌਤਾ ਕਰਦਿਆਂ ਕਰਦਿਆਂ ਅੰਮ੍ਰਿਤਸਰ ਆ ਹੀ ਗਿਆ। ਜੋ ਹੋਊ ਵੇਖੀ ਜਾਊ, ਮੈਂ ਸੋਚਿਆ। ਜਦੋਂ ਖਤਰਾ ਸਾਹਮਣੇ ਆ ਹੀ ਗਿਆ ਤਾਂ ਖਤਰੇ ਦਾ ਡਰ ਕਿਹਾ। ਗੱਡੀ ਰੁਕੀ, ਮੈਂ ਇੱਧਰ ਉੱਧਰ ਵੇਖਿਆ, ਸਾਹਮਣੇ ਸਟੇਸ਼ਨ ਮਾਸਟਰ ਨਜ਼ਰ ਆਇਆ। ਦੌੜ ਕੇ ਮੈਂ ਉਹਦੇ ਕੋਲ ਚਲਾ ਗਿਆ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗਿਆ। ਕਹਿਣਾ ਮੈਂ ਇਹ ਚਾਹੁੰਦਾ ਸੀ ਕਿ ਮੈਨੂੰ ਸਖਤ ਖਤਰਾ ਹੈ ਤੇ ਦਿਨ ਚੜ੍ਹਨ ਤੱਕ ਮੈਨੂੰ ਹਿਫਾਜ਼ਤ ਚਾਹੀਦੀ ਹੈ, ਪਰ ਖਤਰਾ ਸ਼ਬਦ ਮੂੰਹੋਂ ਕਹਿਣਾ ਉਸ ਵਕਤ ਮੈਨੂੰ ਖਤਰਾ ਨੇੜੇ ਸੱਦਣ ਦੇ ਤੁੱਲ ਲੱਗ ਰਿਹਾ ਸੀ। ਠੰਡੀ ਸੀਤ ਹਵਾ ਪਲੇਟਫਾਰਮ ਤੇ ਖਲੋਤਿਆਂ ਸਿੱਧੀ ਹਿੱਕ 'ਚ ਪੈ ਰਹੀ ਸੀ। ਮੈਨੂੰ ਲੱਗਾ ਦੰਦ ਕੜੇਕਾ ਵੱਜਣ। ਇੱਕ ਰੇਲਵਾਈ ਹਥੌੜੀ ਨਾਲ ਟਕ ਟਕ ਗੱਡੀ ਦੇ ਪਹੀਏ ਟੈਸਟ ਕਰ ਰਿਹਾ ਸੀ ਤੇ ਉਹ ਸਿੱਖ ਨੌਜਵਾਨ ਪਲੇਟਫਾਰਮ ਤੇ ਲੰਮੀਆਂ ਲੰਮੀਆਂ ਪਲਾਂਘਾਂ ਭਰਦਾ ਸਿੱਧਾ ਮੇਰੇ ਵੱਲ ਆ ਰਿਹਾ ਸੀ। ਟਕ ਟਕ, ਤੇ ਉਹ ਹੋਰ ਨੇੜੇ ਆ ਰਿਹਾ ਸੀ। ਟਕ ਟਕ, ਤੇ ਮੈਂ ਪਤਾ ਨਹੀਂ ਸਟੇਸ਼ਨ ਮਾਸਟਰ ਨੂੰ ਕੀ ਕਹੀ ਜਾ ਰਿਹਾ ਸੀ। ਟਕ ਟਕ, ਤੇ ਉਸਨੇ ਆ ਕੇ ਮੈਨੂੰ ਬਾਹੋਂ ਫੜ ਲਿਆ ਤੇ ਬੋਲਿਆ, ਬੰਬਈ ਤੋਂ ਐ? ਕਰਖਤ ਆਵਾਜ਼, ਕਰਖਤ ਲਹਿਜੇ ਉਸਨੇ ਪੁੱਛਿਆ ਸੀ। ਹਾਂ, ਉਸੇ ਸਖਤੀ ਨਾਲ ਮੇਰੇ ਕੋਲੋਂ ਕਹਿ ਹੋ ਗਿਆ। ਉਹ ਮੇਰਾ ਡੌਲਾ ਪਕੜ ਕੇ ਮੈਨੂੰ ਸਟੇਸ਼ਨ ਮਾਸਟਰ ਤੋਂ ਥੋੜ੍ਹਾ ਲਾਂਭੇ ਲੈ ਗਿਆ। ਨਾ ਨੁੱਕਰ ਕਰਨ ਦਾ ਮੇਰੇ ਸਾਹ ਸਾਥੀ ਨਹੀਂ ਸੀ ਰਿਹਾ। ਉਸਨੇ ਆਪਣੀ ਬੁੱਕਲ ਢਿੱਲੀ ਕੀਤੀ ਤੇ ਘੜੱਪ ਕਰਦਾ ਇੱਕ ਥੈਲਾ ਮੇਰੀ ਹਿੱਕ 'ਚ ਮਾਰਿਆ ਤੇ ਆਪ ਮੂੰਹ ਮੋੜ ਇੰਜ ਵਗ ਤੁਰਿਆ ਜਿਵੇਂ ਕੋਈ ਆਪਣੀ ਬੁੱਕਲ 'ਚੋਂ ਸੱਪ ਵਗਾ ਮਾਰੇ ਤੇ ਆਪ ਪਰੇ ਭੱਜ ਉੱਠੇ। ਮੈਂ ਹੱਕਾ ਬੱਕਾ ਇੱਧਰ ਉੱਧਰ ਵੇਖ ਰਿਹਾ ਸਾਂ। ਇਹ ਅਮਾਨਤ ਸੀ, ਸਾਂਭ ਲੈ।
ਉਸ ਦੇ ਖੁਰਦਰੇ ਬੋਲ ਮੇਰੇ ਕੰਨਾਂ 'ਚ ਹਾਲੇ ਵੀ ਗੂੰਜ ਰਹੇ ਸਨ। ਮੈਂ ਉੱਥੇ ਦਾ ਉੱਥੇ ਖੜ੍ਹਾ ਸਾਂ। ਉਹ ਦੂਰ ਜਾ ਰਿਹਾ ਸੀ, ਸਟੇਸ਼ਨੋਂ ਬਾਹਰ ਨਿਕਲ ਰਿਹਾ ਸੀ ਤੇ ਇੱਕ ਥੈਲਾ ਮੇਰੇ ਹੱਥਾਂ 'ਚ ਸੀ। ਗੰਦਾ ਚਿੱਕੜ ਵਰਗਾ ਥੈਲਾ, ਥਿੰਦੇ ਦਾਗਾਂ ਵਾਲਾ, ਜਿਵੇਂ ਪਰੌਂਠੇ ਬੰਨ੍ਹਣ ਵਾਲਾ ਪੋਣਾ ਹੋਵੇ। ਮੈਂ ਉਸ ਪਾਸੇ ਵੱਲ ਤੱਕਿਆ ਜਿੱਧਰੋਂ ਨੌਜਵਾਨ ਗਿਆ ਸੀ, ਪਰ ਉਹ ਕਿਤੇ ਨਜ਼ਰ ਨਾ ਆਇਆ। ਸਮਾਨ ਚੁਕਵਾ ਮੈਂ ਵੇਟਿੰਗ ਰੂਮ 'ਚ ਚਲਿਆ ਗਿਆ। ਮੈਂ ਇਕੱਲਾ ਸੀ। ਕੰਬਦੇ ਹੱਥਾਂ ਨਾਲ ਥੈਲੇ ਦੀਆਂ ਗੰਢਾਂ ਮੈਂ ਦੁਬਾਰਾ ਪੀਚ ਦਿੱਤੀਆਂ। ਮੈਂ ਉਸ ਵੇਲੇ ਕੀ ਸੋਚ ਰਿਹਾ ਸੀ? ਕਿਹਨਾਂ ਸੋਚਾਂ ਨਾਲ ਮੇਰਾ ਸਿਰ ਉਸ ਵੇਲੇ ਭਰਿਆ ਪਿਆ ਸੀ? ਇੱਕ ਅਜੀਬ ਦਿਮਾਗੀ ਅਵਸਥਾ 'ਚ ਮੈਂ ਸਰੋਜ ਨੂੰ ਮਿਲਿਆ। ਉਸ ਦੇ ਪਿਤਾ ਜੀ ਨਾਲ ਬਾਰਡਰ 'ਤੇ ਗਿਆ। ਖੁਮਾਰੀ ਜਿਹੀ ਚੜ੍ਹੀ ਹੋਈ ਸੀ ਮੇਰੇ ਸਿਰ ਨੂੰ, ਭੌਂ ਰਿਹਾ ਸੀ ਮੇਰਾ ਮਗਜ਼। ਆਸ-ਪਾਸ ਤੋਂ ਬਿਲਕੁਲ ਬੇਖਬਰ, ਪਤਾ ਨਹੀਂ ਮੈਂ ਕੀ ਕਰ ਰਿਹਾ ਸੀ। ਫੂਫੀ ਮਿਲੀ। ਅਟੈਚੀ ਕੇਸ ਖੋਲ੍ਹ ਕੇ ਮੈਂ ਥੈਲਾ ਉਹਦੇ ਹਵਾਲੇ ਕਰਤਾ। ਉਸਨੇ ਥੈਲਾ ਖੋਲ੍ਹ ਕੇ ਵੇਖਿਆ ਤੇ ਬੋਲੀ, ਸਭ ਠੀਕ ਹੈ, ਸਾਢੇ ਸੱਤ ਲੱਖ ਦੇ ਸਮਾਨ 'ਚੋਂ ਇੱਕ ਵੀ ਚੀਜ਼ ਘੱਟ ਨਹੀਂ। ਹੋਰ ਪਤਾ ਨਹੀਂ ਫੁੱਫੀ ਮੈਨੂੰ ਕੀ ਕੀ ਦੱਸਦੀ ਰਹੀ। ਮੈਂ ਉਸ ਵੇਲੇ ਕੁਝ ਨਹੀਂ ਸੀ ਸੁਣ ਰਿਹਾ। ਮੇਰੇ ਸਿਰ ਵਿੱਚ ਘੁੰਮ ਰਿਹਾ ਸੀ ਸੋਨਾ, ਹੀਰੇ, ਸਾਢੇ ਸੱਤ ਲੱਖ। ਲੈ ਫੜ ਅਮਾਨਤ। ਜਿਵੇਂ ਅਮਾਨਤ ਨੇ ਉਸ ਨੂੰ ਬੁਖਾਰ ਚੜ੍ਹਾ ਰੱਖਿਆ ਹੋਵੇ। ਪਤਾ ਨਹੀਂ ਕਦੋਂ ਬਾਰਡਰ 'ਤੇ ਮੁਲਾਕਾਤ ਖਤਮ ਹੋਈ, ਕਦੋਂ ਫੁੱਫੀ ਅਲਵਿਦਾ ਕਹਿ ਕੇ ਚਲੀ ਗਈ, ਕਦੋਂ ਮੈਂ ਸਰੋਜ ਨਾਲ ਪਿਛਾਂਹ ਮੁੜ ਆਇਆ, ਕਦੋਂ ਵਾਪਸ ਬੰਬਈ ਆ ਗਿਆ। ਮੇਰਾ ਸਿਰ ਲਗਾਤਾਰ ਗੂੰਜਦਾ ਰਿਹਾ, ਕਈ ਸੋਚਾਂ ਨਾਲ ਭਾਰੀ ਭਾਰੀ ਰਿਹਾ। ਮੈਂ ਜਿਵੇਂ ਕੀਲਿਆ ਗਿਆ ਸੀ। ਮੈਨੂੰ ਆਪਣੇ ਪੈਰਾਂ ਹੇਠ ਜ਼ਮੀਨ ਮਹਿਸੂਸ ਹੀ ਨਹੀਂ ਸੀ ਹੁੰਦੀ। ਬੋਲਦਾ ਬੋਲਦਾ ਯਕਦਮ ਚੁੱਪ ਕਰ ਗਿਆ। ਉਸ ਦੀ ਉਂਗਲਾਂ 'ਚ ਫੜੀ ਸਿਗਰਟ ਅਖੀਰਲੇ ਸਿਰੇ ਤੱਕ ਸੁਆਹ ਹੋ ਚੁੱਕੀ ਸੀ। ਉਸ ਨੇ ਆਪਣਾ ਹੱਥ ਝਟਕਿਆ ਤੇ ਦੂਜੀ ਸਿਗਰਟ ਬਾਲ ਲਗਾਤਾਰ ਜ਼ੋਰ-ਜ਼ੋਰ ਦੇ ਕਸ਼ ਖਿੱਚਣ ਲੱਗਿਆ। ਉਸ ਸਿੱਖ ਨੌਜਵਾਨ ਦਾ ਖਿਆਲ, ਉਸ ਹਾਦਸੇ ਦੀ ਯਾਦ, ਪਤਾ ਨਹੀਂ ਉਸ ਦੇ ਅੰਦਰ ਕੀ ਕੀ ਉਥਲ-ਪੁਥਲ ਚੱਲ ਰਹੀ ਸੀ। ਉਸ ਨੂੰ ਇੰਜ ਲੱਗ ਰਿਹਾ ਸੀ, ਉਸ ਨੂੰ ਕਿੰਜ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਅੰਦਰ ਕਿਸੇ ਉੱਠਦੇ ਤੂਫਾਨ ਨੂੰ ਘੁੱਟ ਰਿਹਾ ਹੋਵੇ, ਦਬਾ ਰਿਹਾ ਹੋਵੇ। ਤੇ ਫਿਰ ਤੂੰ ਕਦੀ ਉਸ ਸਿੱਖ ਨੌਜਵਾਨ ਦਾ ਪਤਾ ਨਹੀਂ ਕੀਤਾ ਕਿ ਉਹ ਕੌਣ ਸੀ? ਹਬੀਬ ਨੇ ਗੱਲ ਅਗਾਂਹ ਤੋਰਨ ਲਈ ਪੁੱਛ ਹੀ ਲਿਆ। ਮਹਿਮੂਦ ਨੇ ਜ਼ੋਰ ਦੀਆਂ ਮੁੱਠਾਂ ਘੁੱਟ ਲਈਆਂ। ਉਸ ਦੇ ਨਹੁੰ ਉਸ ਦੀਆਂ ਹਥੇਲੀਆਂ ਵਿੱਚ ਸਾਨੂੰ ਖੁੱਭਦੇ ਜਾਪੇ। ਫਿਰ ਉਸ ਨੇ ਇੱਕ ਡੂੰਘਾ ਸਾਹ ਲਿਆ ਤੇ ਸਾਰਾ ਸਰੀਰ ਨਿੱਸਲ ਛੱਡ ਦਿੱਤਾ, ਜਿਵੇਂ ਕੋਈ ਮਲਾਹ ਆਪਣੀ ਕਿਸ਼ਤੀ ਤੂਫਾਨ ਦੇ ਹੱਥ ਸੌਂਪ ਰਿਹਾ ਹੋਵੇ। ਫਿਰ ਉਸਨੇ ਸਹਿਜੇ ਸਹਿਜੇ ਕਹਿਣਾ ਸ਼ੁਰੂ ਕੀਤਾ, ਉਹ ਸਿੱਖ ਨੌਜਵਾਨ ਮੇਰੀ ਫੁੱਫੀ ਦੇ ਟਾਂਗੇ ਦਾ ਸਾਈਸ ਸੀ, ਜਾਣੀ ਕਿ ਉਹ ਮੇਰੀ ਫੁੱਫੀ ਦਾ ਟਾਂਗਾ ਚਲਾਉਂਦਾ ਹੁੰਦਾ ਸੀ। ਕਈ ਸਾਲ ਉਹ ਖੁਰਸ਼ੀਦ ਨੂੰ ਟਾਂਗੇ ਤੇ ਸਕੂਲ ਛੱਡਣ ਤੇ ਲੈਣ ਜਾਂਦਾ ਰਿਹਾ ਸੀ। ਫਸਾਦਾਂ ਵੇਲੇ ਵੀ ਉਹ ਹੀ ਖੁਰਸ਼ੀਦ ਨੂੰ ਬਚਾ ਕੇ ਹੋਸਟਲ 'ਚੋਂ ਕੱਢ ਕੇ ਲੈ ਗਿਆ ਤੇ ਫਿਰ ਜਦੋਂ ਉਸ ਦੀ ਉੱਕਾ ਹੀ ਕੋਈ ਪੇਸ਼ ਨਾ ਗਈ ਤਾਂ ਉਸ ਨੂੰ ਬਾਰਡਰ ਤੋਂ ਪਾਰ ਛੱਡ ਆਇਆ ਸੀ। ਖੁਰਸ਼ੀਦ ਦੇ ਖਤ ਆਏ ਸਨ। ਉਸ ਤਰਲੇ ਕੀਤੇ ਸੀ ਕਿ ਮੈਂ ਉਸ ਸਿੱਖ ਨੌਜਵਾਨ ਨੂੰ ਮਿਲਾਂ ਤੇ ਉਸ ਦਾ ਸੁਨੇਹਾ ਉਹਨੂੰ ਦੇਵਾਂ ਕਿ ਖੁਰਸ਼ੀਦ ਹਮੇਸ਼ਾ ਉਸੇ ਦੀ ਰਹੇਗੀ, ਉਹ ਅਮਾਨਤ ਨੂੰ ਪਾਲੇਗੀ, ਉਸ ਦੀ ਅਮਾਨਤ ਜਾਣੀ ਕਿ ਉਸ ਦੇ ਬੱਚੇ ਨੂੰ ਪਾਲੇਗੀ, ਵੱਡਿਆਂ ਕਰੇਗੀ। ਆਪਣੀ ਮਾਂ ਨੂੰ ਉਹ ਛੇਤੀ ਹੀ ਸਭ ਕੁਝ ਸੱਚ-ਸੱਚ ਦੱਸ ਦੇਵੇਗੀ। ਪਿਆਰ 'ਚ ਲੁਕਾ ਕਾਹਦਾ? ਮਹਿਮੂਦ ਨੇ ਬੋਲਣਾ ਬੰਦ ਕਰ ਦਿੱਤਾ। ਅਸੀਂ ਸਾਰੇ ਉੱਠੇ ਤੇ ਹੋਟਲ ਤੋਂ ਬਾਹਰ ਆ ਗਏ। ਅਸਮਾਨ ਉਸ ਰਾਤ ਸਾਫ਼ ਤੇ ਹੌਲਾ ਫੁੱਲ ਜਿਹਾ ਸਾਨੂੰ ਲੱਗਾ। ਧੰਨਵਾਦ ਦੋਸਤੋ।